ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਜੋ ਆਪਾਂ ਅੱਜ ਤੁਹਾਨੂੰ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਦੱਸਦੇ ਆਂ। ਇਹ ਵਾ ਸੂਟ, ਇਹ ਨਾ ਆਪਾਂ ਫੋਲਡ ਕਰ ਲਿਆ ਸੈਂਟਰ ਕੱਢ ਕੇ, ਇਹਦਾ ਸੈਂਟਰ ਕੱਢ ਕੇ ਫੋਲਡ ਕਰ ਲਿਆ ਆਪਾਂ। ਦੇਖੋ ਜੀ, ਦੇਖੋ ਇਹ ਉੱਪਰੋਂ ਗਲੇ ਤੋਂ ਵੀ ਲੈ ਕੇ 14.5, 14 ਇੰਚ ਸਾਰਾ ਹੀ ਆ ਰਿਹਾ। ਆਪਾਂ ਇਹ ਚੈੱਕ ਕਰਨਾ ਹੈ ਕਿ ਸਾਰਾ ਬਰਾਬਰ ਹੈਗਾ ਵਾ। ਸੈਂਟਰ ਚੋਂ ਵੀ ਆਪਾਂ ਲਾ ਲਿਆ, ਦੇਖੋ ਇਹ ਵੀ 14.5 ਆ ਰਿਹਾ। ਠੀਕ ਆ ਜੀ, ਸਾਰੀ ਪ੍ਰੋਪਰ ਆਪਾਂ ਇੱਕੋ ਜਿਹੀ ਨਿਸ਼ਾਨੀ ਲਾ ਲੈਣੀ ਆ। ਠੀਕ ਆ ਜੀ, 14.5, 14.5। ਬਾਕੀ ਨਿਸ਼ਾਨੀਆਂ ਲਾਉਂਦੇ ਹਾਂ ਆਪਾਂ। ਦੇਖੋ ਇਹ ਵਾ ਸਾਡਾ ਗਲਾ, ਗਲੇ ਦਾ ਵੀ ਆਪਾਂ ਸੈਂਟਰ ਕੱਢ ਕੇ ਪ੍ਰੋਪਰ ਤੇ ਉਹਨੂੰ ਪ੍ਰੈਸ ਕਰ ਲਿਆ ਹੋਇਆ ਵਾ। ਦੇਖੋ ਜੀ, ਆਜੋ ਆਪਾਂ ਹੁਣ ਇਹਦੀਆਂ ਤੁਹਾਨੂੰ ਨਿਸ਼ਾਨੀਆਂ ਲਾਉਣੀਆਂ ਦੱਸਦੇ ਹਾਂ। ਹਾਂਜੀ, ਆ ਦੇਖੋ ਜੀ, ਆਪਾਂ ਹੁਣ ਫਰੰਟ ਵਾਲਾ ਪੱਲਾ, ਬੈਕ ਵਾਲਾ ਪੱਲਾ ਨੀਚੇ ਰੱਖ ਕੇ ਕੱਟਣ ਲੱਗੇ ਆ। ਵੀ ਬੈਕ ਵਾਲਾ ਹੈ ਨਾ, ਉਹ 1 ਇੰਚ ਥੋੜ੍ਹਾ ਨਾ ਵੱਡਾ ਰੱਖੀਦਾ, ਤਾਂ ਜੋ ਜਿਹੜਾ ਸਾਡਾ ਮੰਨ ਲਓ ਗਲਾ ਹੈਗਾ ਬੈਕ ਜਾਂਦਾ ਨਾ, ਉਹ ਨਾ ਜਾਵੇ। ਇਸ ਕਰਕੇ ਅਸੀਂ ਬੈਕ ਵਾਲਾ ਪੱਲਾ ਫਰੰਟ ਵਾਲੇ ਪੱਲੇ ਨਾਲੋਂ 1 ਇੰਚ ਵੱਡਾ ਰੱਖਾਂਗੇ। ਇੱਥੋਂ ਆਪਾਂ 1 ਇੰਚ ਨਿਸ਼ਾਨੀ ਲਗਾ ਦਿੱਤੀ ਹੋਈ ਆ। ਇਹ ਅਗਲੀ ਵੀ ਕਾਟ ਅਸੀਂ ਬਾਅਦ ਵਿੱਚ ਪਾਵਾਂਗੇ, ਲਾਈਨਿੰਗ ਲਗਾ ਕੇ ਪਹਿਲਾਂ ਵੀ ਪਾ ਸਕਦੇ ਹਾਂ। ਠੀਕ ਹੈ ਜੀ, ਵੇਖੋ ਬਾਕੀ ਕਟਿੰਗ ਕਰਦੇ ਆਪਾਂ ਤੁਹਾਨੂੰ ਦੱਸਦੇ ਹਾਂ। ਦੇਖੋ ਅਸੀਂ ਹੁਣ ਲਾਈਨਿੰਗ ਥੱਲੇ ਰੱਖ ਕੇ ਉੱਪਰ ਪੱਲੇ ਰੱਖ ਕੇ ਕਟਿੰਗ ਕਰ ਲਈ ਆ। ਤੇ 1.5 1.5 ਇੰਚ ਅਸੀਂ ਨਾ ਲਾਈਨਿੰਗ ਜਿਹੜੀ ਆ ਨਾ ਉਹ ਵੱਧ ਰੱਖੀ ਆ, ਕਿਉਂਕਿ ਅਸੀਂ ਇਹ ਨਾ ਧੋਤੀ ਨਹੀਂ, ਅਸੀਂ ਬਿਨਾਂ ਧੋਤੇ ਲਗਾ ਰਹੇ ਆ। ਇਸ ਕਰਕੇ ਇਹਦੇ ਸੈਂਟਰ 'ਚ ਸੀਨ ਲਗਾ ਦਾਂਗੇ, ਸਟਿਚਿੰਗ ਕਰਕੇ ਭਾਵੇਂ ਖੋਲ੍ਹ ਦਿਓ। ਇਸ ਕਰਕੇ ਬੈਕ ਵਾਲੇ ਪੱਲਾ ਵੀ ਉਸ ਤਰ੍ਹਾਂ ਹੀ ਆ ਜੇ, ਉਹਦੀ ਵੀ ਆਪਾਂ ਦੇਖੋ 1.5 1.5 ਇੰਚ ਵੱਧ ਰੱਖਤੀ ਆ। ਇਹਦਾ ਫਾਇਦਾ ਹੀ ਆ ਰੱਖਣ ਦਾ ਕਿ ਬਾਅਦ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਠੀਕ ਆ ਜੀ, ਬਾਕੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਆ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਕਰ ਲਿਓ।